ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ।
ਪੁੰਨ ਦਾ ਕੰਮ ਕਰਨਾ ਹੈ ਕਿ ਅੱਜ ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸ਼ੁਰੂ ਕਰਨਾ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਗੱਡੀ ਸ਼੍ਰੀ ਹਜੂਰ ਸਾਹਿਬ ਜਾ ਰਹੀ, ਨਾਂਦੇੜ ਜਾ ਰਹੀ।
ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ 33,500 ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ।
ਸਰਕਾਰ ਸਾਨੂੰ ਖਾਣਾ ਦਾਣਾ ਵੀ ਦਿੰਦੀ ਹੈ, ਬਿਨ ਕਿਰਾਏ ਤੋਂ ਲੈ ਚੱਲੀ ਆ ਯਾਤਰਾ ਕਰਨ। ਸਰਕਾਰ ਦੇ ਧੰਨਵਾਦ ਹੈ।
ਜੋ ਇਹ ਉਪਰਾਲਾ ਕੀਤਾ ਭਗਵੰਤ ਮਾਨ ਸੀਐਮ ਸਾਹਿਬ ਨੇ, ਬਹੁਤ ਵਧੀਆ ਕੀਤਾ ਹੈ।
ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਗਲੋਬਲ ਵਾਰਮਿੰਗ ਦਾ ਖਤਰਾ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਲੋਕਾਂ ਦੀਆਂ ਪਰੇਸ਼ਾਨੀਆਂ ਵੱਧ ਰਹੀਆਂ ਨੇ। ਉਹ ਜਿਹੜੀ ਗਰਮੀ ਜਿਹੜੀ ਕਿ ਬਹੁਤ ਜ਼ਿਆਦਾ ਭੀਸ਼ਣ ਪੈ ਰਹੀ ਹੈ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਨੂੰ ਗਰਮੀ ਤੋਂ ਦੋ ਚਾਰ ਹੋਣਾ ਪੈ ਰਿਹਾ ਹੈ ਔਰ ਅਜਿਹੇ ਹਾਲਾਤਾਂ ਵਿੱਚ ਜੇਕਰ ਅਸੀਂ ਰੁੱਖ ਨਾ ਲਾਏ ਤਾਂ ਬਹੁਤ ਪਰੇਸ਼ਾਨੀ ਹੋਣ ਵਾਲੀ ਹੈ। ਇਸ ਕਰਕੇ ਜਿਹੜਾ ਕਿ ਇੱਥੇ ਨਵਰੀਤ ਸਿੰਘ ਸਾਡੇ ਨਾਲ ਨੇ, ਉਹਨਾਂ ਨੇ NGO ਦੇ ਸਹਿਯੋਗ ਨਾਲ ਇੱਥੇ ਬੂਟੇ ਲਗਾਏ ਨੇ ਔਰ ਗੱਲਬਾਤ ਉਹਨਾਂ ਨਾਲ ਕਰ ਲੈਣੇ। ਭਾਜੀ, ਕਿੰਨਾ ਕੁ ਲੋੜੀਂਦਾ ਹੈ ਇਸ ਸਮੇਂ ਵਿੱਚ ਰੁੱਖ ਲਾਉਣੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਜੋਤ ਗਰੋਵਰ ਹਾਂ, ਆਮ ਆਦਮੀ ਪਾਰਟੀ ਤੋਂ ਸਟੇਟ ਜੁਆਇੰਟ ਸੈਕਟਰੀ ਹਾਂ ਆਮ ਆਦਮੀ ਪਾਰਟੀ ਦਾ। ਅਸੀਂ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਨਾ ਹਰ ਇੱਥੇ ਨਾਰਥ ਹਲਕੇ ਦੇ ਵਿੱਚ ਸਟਾਰਟਿੰਗ ਕੀਤੀ ਹੈ। ਗੁਰੂ ਰਾਮਦਾਸ ਦੀ ਧਰਤੀ ਹੈ, ਗੁਰੂ ਰਾਮਦਾਸ ਪਾਰਕ ਤੋਂ ਸਟਾਰਟ ਕੀਤੀ ਹੈ। ਤੇ ਅਸੀਂ ਇਹ ਏਰੀਏ ਦੇ ਵਿੱਚ ਮੇਰਾ ਜੰਮਪਲ ਹੋਇਆ ਤੇ ਮੈਂ ਇੱਥੇ ਦੇਖਿਆ ਕਿ ਕਿਹੜੀ ਕਿਹੜੀਆਂ ਮੁਸ਼ਕਲਾਂ ਸਾਡੇ ਇੱਥੇ ਸਟਾਰਟਿੰਗ ਦੇ ਵਿੱਚ ਆ ਰਹੀਆਂ, ਕਿਉਂਕਿ ਮੇਨ ਇੱਥੇ ਨਾ ਇੱਕ ਟਾਇਲ ਦਾ ਲੈਵਲ ਠੀਕ ਹੋਣ ਵਾਲਾ, ਟਾਇਲ ਦਾ ਲੈਵਲ ਠੀਕ ਹੋਣ ਵਾਲਾ। ਇੱਥੇ ਸੀਵਰੇਜ ਦੀ ਪ੍ਰੋਬਲਮ ਸੀ, ਇੱਥੇ ਜਿਹੜੀ ਇਹਨਾਂ ਦੀ ਸਟਰੀਟ ਲਾਈਟਸ ਦੀ ਜਿਹੜੀ ਪ੍ਰੋਬਲਮ ਸੀ। ਉਸ ਤੋਂ ਬਾਅਦ ਇੱਥੇ ਆਪਾਂ ਨਾਲ ਪਲਾਂਟੇਸ਼ਨ ਅਸੀਂ ਲਗਾਈ ਹੈ ਤੇ ਇੱਥੇ ਆ ਚੈਂਬਰਸ ਦੀ ਵੀ ਪ੍ਰੋਬਲਮ ਹੈ। ਜਿਹੜੀ ਜਿਹੜੀਆਂ ਮੁਸ਼ਕਲਾਂ ਵਾ, ਅਸੀਂ ਹਲਕੇ ਵਾਈਜ਼, ਵਾਰਡ ਵਾਈਜ਼ ਇੱਕ ਇੱਕ ਕਰਕੇ ਫੜ ਰਹੇ ਹਾਂ। ਜੋ ਸੀਐਮ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤੇ ਆ ਕਿ ਆਪਣੇ ਹਲਕਿਆਂ ਦੇ ਵਿੱਚ, ਆਪਣੀਆਂ ਵਾਰਡਾਂ ਦੇ ਵਿੱਚ ਆਪਣੀਆਂ ਡਿਵੈਲਪਮੈਂਟਸ ਕਰਾਓ। ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਡੀਫੋਗਿੰਗਸ ਵੀ ਭੇਜਾਂਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਸਾਡੇ ਵੱਲੋਂ ਸਹਿਯੋਗ, ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਚੰਗੇ ਪੱਧਰ 'ਤੇ ਡਿਵੈਲਪਮੈਂਟ ਕਰਾਵਾਂਗੇ।
ਇੱਕ ਰੁੱਖ ਤੇ 100 ਸੁੱਖ ਕਹਿੰਦੇ ਨੇ, ਰੁੱਖਾਂ ਦੀ ਕਿੰਨੀ ਕੁ ਲੋੜ, ਕਿਉਂਕਿ ਕੱਟਣ ਵਾਲੇ ਹੱਥ ਜ਼ਿਆਦਾ ਹੋ ਗਏ ਤੇ ਲਾਉਣ ਵਾਲੇ ਘੱਟ ਨੇ।
ਦੇਖੋ, ਇੱਕ ਰੁੱਖ 100 ਸੁੱਖ। ਅੱਜ ਜਿਵੇਂ ਮੇਰਾ ਭਰਾ ਨੇ ਹਰਸਿਮਰਨ ਹਰੀ, ਇਹਨਾਂ ਨੇ NGO ਹੈ, ਤੁਸੀਂ ਦੇਖੋ ਇੱਕ NGOs ਜਾਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਲੱਗੀਆਂ ਹੋਈਆਂ, ਇੰਨਾ ਵਧੀਆ ਕੰਮ ਕਰ ਰਹੀਆਂ ਵਾ। ਤੇ ਤੁਸੀਂ ਸਾਰੇ ਕਿਉਂ, ਅਸੀਂ ਕਹਿੰਦੇ ਹਾਂ ਕਿ ਇੱਕ ਪਲਾਂਟਸ ਦੀ ਫੋਟੋ ਨਹੀਂ ਪਾਣੀ, ਦਿਖਾਵਾ ਨਹੀਂ ਕਰਨਾ। ਮੈਂ ਕਹਿੰਦਾ ਕਰੋ। ਇਹ ਦਿਖਾਵੇ ਦੇ ਨਾਲ ਤੁਹਾਨੂੰ ਦੋ ਚਾਰ ਬੰਦੇ ਜੇ ਤੁਹਾਡੇ ਤੋਂ ਪ੍ਰਭਾਵਿਤ ਹੋ ਗਏ ਤੇ ਇੱਕ ਬੰਦੇ ਨੇ ਚਾਰ ਬੰਦਿਆਂ ਨੂੰ ਪ੍ਰਭਾਵਿਤ ਕਰਤਾ ਤੇ ਉਹਨਾਂ ਨੇ ਰੁੱਖ ਲਾਏ ਤੇ ਸਾਨੂੰ ਫਾਇਦਾ ਹੀ ਹੈ ਨਾ। ਅਸੀਂ ਤੇ ਆਪਾਂ ਆਪਣਾ ਫਨ ਨਾ ਗਿਣੀਏ, ਅਸੀਂ ਮੇਨ ਗਿਣੀਏ ਕਿ ਲੋਕਾਂ ਨੂੰ ਆਪਾਂ ਜਾਗਰੂਕ ਕਰਨਾ। ਤੇ ਮੇਰੇ ਹਿਸਾਬ ਨਾਲ ਲੋਕੀ, ਤੁਸੀਂ ਦੇਖੋ, ਵਾਰ ਜ਼ੋਨ ਦੇ ਵਿੱਚ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਚਾਹੇ ਇੱਕ ਪਲਾਂਟ ਇੱਕ ਬੰਦਾ ਲਾਵੇ, ਜ਼ਰੂਰ ਲਾਵੇ। 20 ਲੱਖ ਬੰਦੇ ਦੀ ਆਬਾਦੀ ਆ ਸਾਡੇ ਅੰਮ੍ਰਿਤਸਰ ਦੀ, ਤੇ ਜੇ 20 ਲੱਖ ਪਲਾਂਟ ਲੱਗੇ, 4 ਤੋਂ 5 ਡਿਗਰੀ ਦਾ ਸਾਡੇ ਅੰਮ੍ਰਿਤਸਰ ਦੇ ਵਿੱਚ ਫਰਕ ਪੈ ਜਾਣਾ। ਇਹ ਚੀਜ਼ਾਂ ਦਾ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਕਾਰੋਬਾਰਾਂ ਦਾ, ਪਰਿਵਾਰਾਂ ਦਾ, ਹਰ ਬੰਦਾ ਸੋਚਦਾ ਇਹ ਵੀ ਸਾਡਾ ਪਰਿਵਾਰ ਹੀ ਹੈ, ਐਨਵਾਇਰਮੈਂਟ ਵੀ ਸਾਡਾ ਪਰਿਵਾਰ ਹੈ। ਸਾਡੇ ਆਉਣ ਵਾਲੇ ਬੱਚਿਆਂ ਨੂੰ ਸਿਰਫ ਪੈਸਾ ਨਹੀਂ ਦੇ ਕੇ ਜਾਣਾ, ਉਹਨੂੰ ਚੰਗਾ ਸਾਹ ਵੀ ਦੇਣਾ ਜੇ। ਇਸ ਕਰਕੇ ਦਰਖਤ ਲਵਾਓ, ਆਪਣੀ ਪਰਿਵਾਰ ਦੀ ਆਪਣੀ ਜਾਨ ਬਚਾਓ।
ਬਿਲਕੁਲ। ਭਾਜੀ, ਤੁਸੀਂ ਕੀ ਕਹਿਣਾ ਜੀ?
ਸਰ, ਮੈਂ ਤਾਂ ਇੱਕੋ ਹੀ ਗੱਲ ਕਵਾਂ ਕਿ ਜਿਵੇਂ ਨਵਜੋਤ ਜੀ ਨੇ ਸ਼ੁਰੂ ਕੀਤਾ ਵਾ ਔਰ ਸ਼੍ਰੀ ਗੁਰੂ ਰਾਮਦਾਸ ਜੀ ਪਾਰਕ ਹੈ ਸਾਡਾ ਰਣਜੀਤ ਐਵਨਿਊ ਦਾ, ਸਾਰੇ ਅਸੀਂ ਵਾਸੀ ਉੱਥੇ ਖੜ੍ਹੇ ਹਾਂ ਔਰ ਸਾਰਿਆਂ ਨੇ ਇਹਨਾਂ ਨੂੰ welcome ਕੀਤਾ ਕਿ ਇਹਨਾਂ ਨੇ ਕਿਹਾ ਕਿ ਮੈਂ ਇੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ, ਕਿਉਂਕਿ ਮੈਂ ਤਾਂ ਇੱਕੋ ਚੀਜ਼ ਕਵਾਂਗਾ ਕਿ ਅਸੀਂ ਸਿਰਫ ਵੋਟਰ ਹਾਂ ਔਰ ਜਿਹੜੇ ਵੋਟਰ ਨੇ ਉਹਨਾਂ ਦਾ ਕੀ ਕੰਮ ਹੁੰਦਾ, ਛੋਟੇ ਛੋਟੇ ਕੰਮ ਨੇ। ਇਸ ਪਾਰਕ ਦੇ ਵਿੱਚ ਹੁਣੇ ਤੁਰਦੇ ਤੁਰਦੇ ਤੁਸੀਂ ਵੇਖਿਆ ਕਿ ਠੇਡਾ ਲੱਗਦਾ ਪਿਆ ਸੀ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਔਰ ਰੈਜ਼ੀਡੈਂਟਸ ਵੀ ਕਲਪ ਰਹੇ ਸੀ। ਕਿਸੇ ਨੇ ਆ ਕੇ ਬਾਂਹ ਫੜੀ ਹੈ, ਪੁੱਛਿਆ ਵਾ, ਦੇਖੋ ਅੱਗੋਂ ਕਿੰਨੀ ਕੁ ਪੋਜ਼ਿਟਿਵਿਟੀ ਮਿਲਦੀ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿਹੜੀ ਇਹਨਾਂ ਨੇ ਪਲਾਂਟੇਸ਼ਨ ਦੀ ਗੱਲ ਕੀਤੀ ਹੈ, ਅਸੀਂ 50 ਡਿਗਰੀ ਤੇ ਪਹੁੰਚ ਗਏ ਹਾਂ। ਇੱਕ ਮਹੀਨਾ ਪਹਿਲੇ ਦੁਬਈ ਦੇ ਵਿੱਚ ਮੇਰਾ ਦੋਸਤ ਸੀ, ਉਹਨੇ ਮੈਨੂੰ ਵੀਡੀਓ ਕਾਲ ਕੀਤੀ, 34 ਡਿਗਰੀ ਟੈਂਪਰੇਚਰ ਸੀ ਔਰ ਮਾਹੌਲ ਬਾਰਿਸ਼ ਵਾਲਾ ਬਣਿਆ ਹੋਇਆ ਸੀ ਔਰ ਇੱਥੇ ਉਸ ਦਿਨ 46 ਡਿਗਰੀ ਟੈਂਪਰੇਚਰ ਸੀ। ਜੇ ਹੁਣ ਨਾ ਕੀਤਾ ਤਾਂ ਅਸੀਂ ਕਦੀ ਨਹੀਂ ਕਰ ਸਕਦੇ। ਓਜ਼ੋਨ ਲੇਅਰ ਡਿਪਲੀਟ ਹੋ ਗਈ ਹੈ ਔਰ ਜਿਹੜੀਆਂ ਰੇਜ਼ ਦੇ ਵਿੱਚ ਅਸੀਂ ਖੜ੍ਹੇ ਹਾਂ ਇੰਨੀਆਂ ਕੁ ਪ੍ਰਭਾਵਿਤ ਹੋ ਗਈਆਂ। ਔਰ ਦੱਸਣਾ ਚਾਹੁੰਦਾ, ਸਿਰਫ ਇੱਕ ਨਿੰਮ ਦਾ ਰੁੱਖ ਹੈ ਜਿਹੜਾ 100 ਡਿਗਰੀ ਟੈਂਪਰੇਚਰ ਝੇਲ ਸਕਦਾ ਤੇ ਇਨਸਾਨ ਜਿਹੜਾ ਵਾ 55 ਡਿਗਰੀ ਤੇ ਇਨਸਾਨ ਦੀ ਮੌਤ ਹੋ ਜਾਣੀ ਹੈ, ਡੀਹਾਈਡਰੇਸ਼ਨ ਹੋ ਜਾਣੀ ਹੈ, ਪਾਣੀ ਖਤਮ ਹੋ ਜਾਣਾ ਵਾ, ਬਿਮਾਰੀਆਂ ਲੱਗ ਜਾਣੀਆਂ ਨੇ। ਹੁਣ ਅਸੀਂ ਸੋਚ ਨਹੀਂ ਰਹੇ ਕਿਉਂਕਿ ਲੋਕਾਂ ਨੂੰ ਲੱਗਦਾ ਕਿ ਰੁੱਖ ਲਾਣਾ ਐਵੇਂ ਹੀ ਕੰਮ ਹੈ, ਪਰ ਮੈਂ ਨਾਲ ਦੇ ਨਾਲ ਇਹ ਕਹਿਣਾ ਚਾਹੁੰਦਾ ਕਿ ਅਸੀਂ ਲਾਉਂਦੇ ਹਾਂ, ਉਹਨਾਂ ਨੂੰ ਬਚਾਉਣਾ ਕਿਹਨੇ ਆ, ਜ਼ਿੰਮੇਵਾਰੀ ਹੈ।
ਸਿਚੁਏਸ਼ਨ ਤੇ ਆ ਚੁੱਕੀ ਹੈ ਨਾ ਹੁਣ, ਤੇ ਗਰਮੀ ਬਰਦਾਸ਼ਤ ਤੋਂ ਬਾਹਰ ਹੋ ਰਹੀ।
ਸਰ, ਮੈਂ ਤੁਹਾਨੂੰ ਰੀਜ਼ਨ ਦੱਸ ਰਿਹਾ, ਉਹਦਾ ਰੀਜ਼ਨ ਹੈਗੀ ਜਿਹੜੀ ਡੀਫੋਰੈਸਟੇਸ਼ਨ ਕਰ ਰਹੇ ਆ, ਕਟਿੰਗ ਕਰ ਰਹੇ ਆ। ਅਫੋਰੈਸਟੇਸ਼ਨ ਦੇ ਵਿੱਚ ਅਸੀਂ ਟਰੀਜ਼ ਲਾਉਂਦੇ ਆ, ਡੀਫੋਰੈਸਟੇਸ਼ਨ ਦੇ ਵਿੱਚ ਉਹਨਾਂ ਨੂੰ ਕੱਟਿਆ ਜਾ ਰਿਹਾ ਵਾ। ਅੰਮ੍ਰਿਤਸਰ ਦੇ ਵਿੱਚ ਮੈਂ ਮਤਲਬ ਬਿਨਾਂ ਕਿਸੇ ਡਰ ਤੋਂ ਕਹਿਣਾ ਚਾਹੁੰਦਾ ਕਿ ਜਿੰਨੇ ਰਿਲੀਜੀਅਸ ਸਮਾਗਮ ਹੁੰਦੇ ਆ, ਉਹਦੇ ਵਿੱਚ ਜਦੋਂ ਕੋਈ ਇਹਨਾਂ ਨੂੰ ਥਾਂ ਦਿੱਤੀ ਜਾਂਦੀ, ਕੋਈ ਬਾਗ ਦਿੱਤਾ ਜਾਂਦਾ, ਉਹਦੇ ਆਲੇ ਦੁਆਲੇ ਜਿੰਨੇ ਰੁੱਖ ਹੁੰਦੇ ਉਹਨਾਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਦੂਜੀ ਪ੍ਰੋਬਲਮ ਜਿਹੜੀ ਹੈ ਕੂੜੇ ਦੀ ਪ੍ਰੋਬਲਮ, ਜਿੱਥੇ ਵੀ ਕੂੜਾ ਡੰਪ ਹੁੰਦਾ ਉੱਥੇ ਵੱਡੇ ਵੱਡੇ ਰੁੱਖ ਲੱਗੇ ਹੁੰਦੇ। ਮੇਰੇ ਸਾਹਮਣੇ ਦੀ ਗੱਲ ਹੈ, 7 ਅਮਲਤਾਸ ਦੇ ਰੁੱਖ ਅਸੀਂ ਲਾਏ ਸੀ ਅੱਜ ਤੋਂ 5 ਸਾਲ ਪਹਿਲੇ। ਉਹ ਅਮਲਤਾਸ ਦੇ ਰੁੱਖ ਜਿਹੜੇ ਨੇ ਰਣਜੀਤ ਐਵਨਿਊ ਦੁਸਹਿਰਾ ਗਰਾਊਂਡ ਦੇ ਵਿੱਚ ਸਾੜੇ ਗਏ। ਮੈਂ ਆਬਜੈਕਸ਼ਨ ਕੀਤੀ, ਮੈਨੂੰ ਧਮਕੀਆਂ ਦਿੱਤੀਆਂ, ਤੁਸੀਂ ਬਹੁਤਾ ਵਾਤਾਵਰਨ ਦੇ ਬੰਦੇ ਹੋ। ਜੇ ਇਹੋ ਚੀਜ਼ਾਂ ਰਹਿਣਗੀਆਂ ਤੇ ਜਿੰਨੀਆਂ ਮਰਜ਼ੀ ਇੰਟਰਵਿਊ ਕਰ ਲਈਏ, ਇਹਦਾ ਕੋਈ ਫਾਇਦਾ ਨਹੀਂ ਹੋਣਾ। ਇਹੋ ਜਿਹੇ ਵੀਰ ਆਣੇ ਚਾਹੀਦੇ ਅੱਗੇ ਜਿਹੜੇ ਕਹਿੰਦੇ ਆ ਕਿ ਇਕੱਲਾ ਲਾਉਣਾ ਨਹੀਂ ਚਾਹੀਦਾ। ਇਹਨਾਂ ਨੇ ਅੱਜ ਸਾਨੂੰ ਪ੍ਰੋਮਿਸ ਕੀਤਾ ਕਿ ਜਿੱਥੇ ਜਿੱਥੇ NGOs ਲਾ ਰਹੀਆਂ ਉੱਥੇ ਅਸੀਂ ਕਾਰਪੋਰੇਸ਼ਨ ਵੱਲੋਂ ਕਿੰਨੀ ਕੁ ਵੱਡੀ ਡਿਊਟੀ, ਉਹਨਾਂ ਦਾ ਟੈਂਕਰ ਆ ਕੇ ਸਾਡੇ ਨਾਲ ਪਾਣੀ ਦੇ ਦੇਣ। ਹੁਣ ਸਾਡੇ ਕੋਲ ਪਾਣੀ ਦੀ ਨਿਕਾਸੀ ਤੇ ਨਹੀਂ ਨਾ ਹੈਗੀ, ਸੜਕ ਤੇ ਜੇ ਡਿਵਾਈਡਰ 'ਚ ਰੁੱਖ ਲਾ ਰਹੇ ਹਾਂ, ਸਾਡੇ ਕੋਲ we don't have water. ਤੇ ਜੇ ਭਾਜੀ ਨੇ, ਨਵਜੋਤ ਭਾਜੀ ਨੇ ਅੱਜ ਪ੍ਰੋਮਿਸ ਕੀਤਾ ਔਰ ਅਸੀਂ ਇਹਨਾਂ ਦੇ ਨਾਲ ਆ, ਸਾਨੂੰ ਅੱਜ ਇੱਕ ਉਮੀਦ ਜਾਗੀ ਹੈ ਕਿ ਆਪਾਂ ਫਿਰ ਐਨਵਾਇਰਮੈਂਟ ਨੂੰ ਵਾਪਸ ਲਿਆ ਸਕਦੇ ਹਾਂ।
ਬਿਲਕੁਲ। ਨਵਜੋਤ ਜੀ, ਕੀ ਕਹਿਣਾ, ਸਾਂਭ ਸੰਭਾਲ ਜਿਹੜੀ ਕਿ ਉਹ ਇੰਨੀ ਜ਼ਿਆਦਾ ਨਹੀਂ ਵੇਖੀ ਜਾਂਦੀ, ਕਿਉਂਕਿ ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ, ਪਰ ਸਾਂਭ ਸੰਭਾਲ ਤੇ ਬਗੈਰ ਫਿਰ ਕਿਸ ਤਰ੍ਹਾਂ ਬੂਟੇ ਅੱਗੇ ਵਧਣਗੇ?
ਜੀ, ਸਾਂਭ ਸੰਭਾਲ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ। ਦੇਖੋ, ਅਸੀਂ ਕਾਰਪੋਰੇਸ਼ਨ ਨੂੰ ਹਦਾਇਤਾਂ ਦਿੱਤੀਆਂ, ਮੈਂ ਸੀਨੀਅਰ ਅਫਸਰਾਂ ਨਾਲ ਵੀ ਮੀਟਿੰਗ ਕੀਤੀ ਹੈ। ਜਿਹੜੀ ਜਿਹੜੀ ਮੁਸ਼ਕਲਾਂ ਲੋਕਾਂ ਨੂੰ ਆਉਣਗੀਆਂ, ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਦਾ ਕੰਮ ਕਰਾਵਾਂਗੇ। ਤੇ ਜਿਹੜੀ ਇਹ ਐਨਵਾਇਰਮੈਂਟ, ਜਿਹੜੀ NGOs ਜਾਂ ਜਿਹੜੀਆਂ ਧਾਰਮਿਕ ਸੰਸਥਾਵਾਂ ਬੂਟੇ ਲਗਾ ਰਹੀਆਂ, ਮੈਂ ਕਾਰਪੋਰੇਸ਼ਨ ਉਹਨੂੰ ਸਾਂਭੂਗੀ ਵੀ। ਕੋਈ ਜਿਹੜੇ ਲੋਕਲ ਹੈ, ਲੋਕਲ ਬੰਦੇ ਸਾਂਭਣ, ਕੋਈ ਕਾਰਪੋਰੇਸ਼ਨ ਸਾਂਭਣ, ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੇ।
ਬਿਲਕੁਲ, ਹਰ ਕਿਸੇ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਕਿ ਉਹ ਸਮਝਣੀ ਪੈਣੀ ਹੈ ਔਰ ਆਪਣੀ ਜ਼ਿੰਦਗੀ ਵਿੱਚ ਜਿਹੜੇ ਕਿ ਰੁੱਖ ਲਗਾਉਣੇ ਪੈਣੇ ਨੇ, ਕਿਉਂਕਿ ਲਗਾਤਾਰ ਗਲੋਬਲ ਵਾਰਮਿੰਗ ਦਾ ਖਤਰਾ ਜਿਹੜਾ ਕਿ ਉਹ ਮੰਡਰਾ ਰਿਹਾ ਹੈ ਔਰ ਆਏ ਸਾਲ ਗਰਮੀ ਜਿਹੜੀ ਕਿ ਉਹ ਵੱਧਦੀ ਜਾ ਰਹੀ ਹੈ, ਜਿਹੜੀ ਕਿ ਬਰਦਾਸ਼ਤ ਕਰਨੀ ਵੀ ਹੁਣ ਜਿਹੜੀ ਕਿ ਉਹ ਵੱਸੋਂ ਬਾਹਰ ਹੋ ਰਹੀ ਹੈ, ਕਿਉਂਕਿ ਰੁੱਖਾਂ ਦੀ ਕਟਾਈ ਜਿਹੜੀ ਕਿ ਧੜਾਧੜ ਹੋ ਰਹੀ ਹੈ, ਪਰ ਰੁੱਖ ਲਗਾਉਣ ਵਾਲੇ ਹੱਥ ਜਿਹੜੇ ਕਿ ਉਹ ਘੱਟ ਨੇ। ਇਸ ਲਈ ਸਾਡਾ ਸਾਰਿਆਂ ਦਾ ਫਰਜ਼ ਹੈ, ਹੰਭਲਾ ਮਾਰੀਏ, ਆਪਣੀ ਜ਼ਿੰਦਗੀ ਵਿੱਚ ਰੁੱਖ ਜ਼ਰੂਰ ਲਗਾਈਏ, ਤਾਂ ਜੋ ਸਾਡੇ ਨਾਲ ਨਾਲ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਇਹਨਾਂ ਰੁੱਖਾਂ ਤੋਂ ਜਿਹੜਾ ਕਿ ਆਕਸੀਜਨ ਲੈ ਸਕਣ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਜਿਹੜੀ ਕਿ ਉਹ ਜ਼ਿਆਦਾ ਦੁਸ਼ਵਾਰ ਨਾ ਹੋਵੇ, ਕਿਉਂਕਿ ਲਗਾਤਾਰ ਜਿਹੜੀ ਗਲੋਬਲ ਵਾਰਮਿੰਗ ਦਾ ਖਤਰਾ ਵੱਧਦਾ ਜਾ ਰਿਹਾ ਹੈ, ਉਸ ਖਤਰੇ ਨੂੰ ਜੇਕਰ ਘਟਾਉਣਾ ਹੈ ਤਾਂ ਸਾਨੂੰ ਸਾਰਿਆਂ ਨੂੰ ਰੁੱਖ ਜਿਹੜੇ ਕਿ ਉਹ ਲਗਾਉਣੇ ਪੈਣੇ ਆ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।